ਹਸਪੀਟਲ ਦੇ ਵਿੱਚ ਕਾਫੀ ਲਗਾਤਾਰ ਚੋਰੀਆਂ ਨੇ ਘਟਨਾਵਾਂ ਸਾਹਮਣੀਆਂ ਆਈਆਂ ਨੇ ਬਾਰੇ ਹੁਣ ਤੱਕ ਕੀ ਕਾਰਵਾਈ ਕੀਤੀ ਹੈ ਪੁਲਿਸ ਨੇ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਸਿਵਲ ਹਸਪੀਟਲ ਦੇ ਵਿੱਚ ਜਿਹੜੀਆਂ ਵਾਰਦਾਤਾਂ ਹੋਈਆਂ ਨੇ ਉਸ ਤੋਂ ਇਲਾਵਾ ਜਿਹੜੀਆਂ ਹੋਰ ਵੀ ਚੋਰੀ ਦੀਆਂ ਵਾਰਦਾਤਾਂ ਹੋਈਆਂ ਨੇ ਸਦੇ ਵੀ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਇਨੀਸ਼ੀਅਲੀ ਆਪਾਂ ਨਾਉਂ ਦੇ ਨਾਲ ਹੀ ਐਫਆਈਆਰ ਲੌਂਚ ਕੀਤੀ ਹੋਈ ਹੈ ਸਾਰਿਆਂ ਦੇ ਵਿੱਚ ਐਂਡ ਇਹ ਦੱਸਦੇ ਹੋਏ ਮੈਨੂੰ ਖੁਸ਼ੀ ਹੋ ਰਹੀ ਹੈ ਕਿ ਅਸੀਂ ਜਿਹੜੇ ਹੁਣ ਤੱਕ ਟੋਟਲ ਜੜੇ ਹੈਗੇ ਨੇ ਇਹਨਾਂ ਦੇ ਕੋਲੋਂ 15 ਵਹੀਕਲ ਜਿਹੜੇ ਹੈਗੇ ਨੇ ਉਹ ਰਿਕਵਰ ਕੀਤੇ ਹੋਏ ਨੇ ਜਿਨ੍ਹਾਂ ਵਿੱਚ ਸਿਵਲ ਹਸਪ ਇਿੱਥੋਂ ਵੀ ਥੋੜੀ ਰੋਕੀ ਸੀ ਜਿਹੜੇ ਦੋ ਮਕਦਮੇ ਦਰਜ ਹੋਏ ਨੇ ਇਹਨਾਂ ਦੇ ਵਿੱਚ ਜਿਹੜਾ ਹੈਗਾ ਜੀ ਇੱਕ ਦੋਸ਼ੀ ਜਿਹੜਾ ਹੈਗਾ ਤਰਨਤਾਰਨ ਦੇ ਦੋ ਦੋਸ਼ੀ ਤਰਨਤਾਰਨ ਦੇ ਰਹਿਣ ਵਾਲੇ ਨੇ ਤੇ ਦੋ ਜੜੇ ਨੇ ਏਰੀਆ ਮਕਬੂਲਪੁਰੇ ਦੇ ਫਰੇਟ ਏਰੀਆ ਜਿਹੜੇ ਹੈਗੇ ਨੇ ਉੱਥੋਂ ਦੇ ਰਹਿਣ ਵਾਲੇ ਨੇ ਪਹਿਲਾਂ ਕੋਈ ਮਾਮਲੇ ਇਹਨਾਂ ਦੇ ਦਰਜ ਸੀ ਹਾਂ ਜੀ ਇਹਨਾਂ ਦੇ ਜਿਹੜੇ ਨੇ ਪਹਿਲਾਂ ਚੋਰੀਆਂ ਕਰਨ ਦੇ ਆਦੀ ਨੇ ਨਸ਼ਾ ਪੀਣ ਦੇ ਵੀ ਆਦੀ ਹੈਗੇ ਨੇ ਇਹ ਆਪਣੇ ਨਸ਼ੇ ਦੀ ਪੂਰਤੀ ਵਗੈਰਾ ਕਰਨ ਵਾਸਤੇ ਤੇ ਜਿਹੜੇ ਆਪਣਾ ਜੜੇ ਨੇ ਚੋਰੀਆਂ ਕਰਦੇ ਸੀ ਸਰ ਦੇਖੋ ਜਿਆ ਜੋ ਸਾਨੂੰ ਦੋਸਤੋ ਬਦਲਾ ਲੱਗਾ ਕਿ ਕਾਲਜ ਆਪਣੀ ਪਹਿਨੀ ਨਜ਼ਰ ਰੱਖਦੀ ਬਾਜ ਜਾਨੀ ਪਰ ਜਦੋਂ ਕਾਲਜ ਦੇ ਕਿਤੇ ਵੀ ਐਪੀ ਜੁੜੀ ਲੱਗਦੀ ਉਦੋਂ ਇਹ ਚੋਰ ਚੱਕਮਾ ਦੇ ਦਿੰਦੇ ਨੇ ਉਹਦੇ ਵਾਸਤੇ ਕੀ ਆਉਣ ਵਾਲੇ ਸਮੇਂ ਚ ਰਣਨੀਤੀ ਸਿਵਲ ਹਸਪੀਟਲ ਤੇ ਪੁਲਿਸ ਦੀ ਸਾਂਝੀ ਹੋਵੇਗੀ ਇਹਦੇ ਵਿੱਚ ਅਸੀਂ ਜਿਹੜੀ ਹੈਗੀ ਇੱਕ ਆਪਣੀ ਫਲਾਈਂਗ ਸਕਾਡ ਜਿਹੜੀ ਬਣਾਈ ਹੋਈ ਹੈ ਜਿਹੜੀ ਚੋਰਾਂ ਦੇ ਉੱਤੇ ਜਿਹੜੀ ਆਪਣੀ ਨਿਗਰ ਰੱਖਦੀ ਜੋ ਸਿਵਲ ਕੱਪੜਿਆਂ ਦੇ ਵਿੱਚ ਹੁੰਦੀ ਹੈ ਸਾਦੇ ਕੱਪੜਿਆਂ ਚ ਹੁੰਦੀ ਹੈ ਤਾਂ ਜੋ ਇਹਨਾਂ ਨੂੰ ਜਿਹੜਾ ਸਟੋਰ ਸਾਨੂੰ ਚੱਕਮਾ ਨਾ ਦੇ ਪਾ ਇਸ ਤੋਂ ਇਲਾਵਾ ਅਸੀਂ ਸੀਸੀਟੀਵੀ ਰਾਈ ਵੀ ਜੜੀਆਂ ਇਹਨਾਂ ਤੇ ਲਗਾਤਾਰ ਨਜ਼ਰ ਰੱਖ ਪਰ ਲੋਕਾਂ ਨੂੰ ਕੀ ਸੁਣਾ ਦਿੰਦੇ ਹੋ ਜਿਹੜੇ ਉੱਥੇ OPD ਵਾਸਤੇ ਹੁੰਦੇ ਜਾਂ ਪੇਸ਼ੈਂਟਸ ਲੋਕਾਂ ਨੂੰ ਮੈਂ ਮੈਂ ਅਸੀ ਦਿੰਨੀ ਹੈ ਕਿ ਤੁਸੀਂ ਆਪਣਾ ਵਹੀਕਲ ਜਿਹੜਾ ਹੈਗਾ ਉਹਨੂੰ ਪਾਰਕਿੰਗ ਦੇ ਵਿੱਚ ਹੀ ਲਗਾਓ ਅਗਰ ਹੋ ਸਕੇ ਤੇ ਤੁਸੀਂ ਉਹਦੇ ਚ ਆਪਣਾ ਜਿਹੜਾ GPS ਸਿਸਟਮ ਜ਼ਰੂਰ ਇਨਸਟਾਲ ਕਰੋ ਤਾਂ ਜੋ ਉਹਨਾਂ ਨਾਲ ਇਦਾਂ ਦੀ ਕੋਈ ਵੀ ਘਟਨਾ ਜਿਹੜੀ ਨਾ ਹੋ